निर्मल सिंह चूह गया आप लगे वलंटी नगर लग जा पास भेज दो भाई आई मगर बैठक का यन करो ठीक है गर्मी आओ कि सा ਪਰ ਉਹਦੇ ਨਾਲ ਝੋਨੇ ਦੀ ਬਫਰ ਤਿਆਰ ਲਈ ਆ ਪਰ ਮੰਡੀਆਂ ਦੇ ਵਿੱਚ ਝੋਨਾ ਆਰਾ 1300 ਰੁਪਏ ਘਾਟ ਰਹਿਣਾਂਤ ਮੰਨਦੀ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੇ ਤੇ ਪਰਾਈ ਛਾਰਨ ਤੋਂ ਪਰਦੇ ਕਰਨ ਤੋਂ ਲੱਗੀ ਆ ਅੱਜ ਕਿਨੇ ਕੋਲ ਝੋਨਾ ਪ ਰਹੋ ਪਿਛਲੀ ਵਾਰੀ ਨਾਲੋਂ ਸਸਤਾ 1200 ਰੁਪਏ 1400 ਮੈਂ ਸਰਵੰਤ ਸਿੰਘ ਪੰਦੇਰ ਦੇਵੀ ਦਾਸਪੁਰਾ ਤੋਂ ਬੋਲ ਰਿਹਾ ਜਿੱਥੇ ਸਾਡਾ ਪੰਜਾਬ ਸਰਕਾਰ ਨੂੰ ਲੈ ਕੇ ਰੇਲ ਰੋਕੋ ਅੱਜ ਪੰਜਾਬ ਦੀਆਂ ਮੰਗਾਂ ਲੈ ਕੇ ਅਸੀਂ 12 ਵਜੇ ਤੱਕ ਆਲਟੀਮੇਟਮ ਦਿੱਤਾ ਵੀ ਸਾਡਾ ਨਾਲ ਬਹਿ ਕੇ ਨਿਬੜਜੋ ਜਿਵੇਂ ਪ੍ਰਾਲੀ ਵਾਲਾ ਮਸਲਾ ਵਾ ਸੀ ਪਰਾਂ ਨੂੰ ਮਾਪ ਜਾ ਹੈਗਾ ਹੋਰ ਮੰਗਾ ਹੈਗੀਆਂ ਸਾਡੇ ਜਿਹੜਾ ਇਸ ਵੇਲੇ ਖੱਟਰ ਸਾਹਿਬ ਦਾ ਬਿਆਨ ਮੀਡੀਆ ਵਿੱਚ ਚੱਲ ਰਿਹਾ ਹੈਗਾ ਜਿਹੜੇ 9.5 ਸਾਲ ਹਰਿਆਣਾ ਦੇ ਸੀਐਮ ਰਹੇ ਨੇ ਅੱਜ ਵੇਲੇ ਕੇਂਦਰੀ ਮੰਤਰੀ ਨੇ ਜੋ ਕੁਝ ਉਹਨਾਂ ਨੇ ਬੋਲਿਆ ਵੀ ਅਸੀਂ ਜਿਹੜੀ ਭਾਰੀ ਬੈਰੀਕੇਟਿੰਗ ਕਰਕੇ ਕਿਸਾਨਾਂ ਨੂੰ ਰੋਕਿਆ ਹੈਗਾ ਔਰ ਇਹਦੇ ਨਾਲ ਕਹਿ ਰਹੇ ਵੀ ਹਰਿਆਣੇ ਦੇ ਲੋਕ ਖੁਸ਼ ਹੋ ਗਏ। ਇਹੀ-ਇਹੀ ਕਹਿੰਦੇ ਸੀ ਵਪਾਰੀਆਂ ਨੂੰ ਵੇਖੋ ਸੱਚ ਮੂੰਹ ਚੋਂ ਨਿਕਲ ਹੀ ਆਇਆ ਨਾ। ਵੀ ਇਹ ਰਾਹ ਰੋਕਣ ਵਾਲੇ ਨੇ। ਟਰਾਂਸਪੋਰਟਰਾਂ ਨੂੰ ਕੋਈ ਆਮ ਜਨਤਾ ਨੂੰ ਇਹਨਾਂ ਨੇ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਵੱਡਾ ਨੁਕਸਾਨ ਕੀਤਾ ਹੈਗਾ। ਇਹੀ ਖੱਟਰ ਸਾਹਿਬ ਨੇ ਜਿਨ੍ਹਾਂ ਦੇ ਉਪਦਰਵੀ ਬਿਆਨ ਪਹਿਲੋ ਵੀ ਆ ਚੁੱਕੇ ਆ ਪਹਿਲੇ ਅੰਦੋਲਨ 'ਚ ਵੀ ਕਹਿੰਦੇ ਸੀਗੇ ਵੀ 100-150 ਬੰਦਾ ਇਕੱਠਾ ਹੋ ਜੋ। ਡਾਂਗਾ ਤੇ ਫੜ ਲੋ। ਜੇ ਕਿਤੇ ਕਿਸਾਨ ਮਿਲਦੇ ਆ ਤੇ ਡਾਂਗ ਫਿਰੋ ਰੱਜ ਕੇ ਔਰ ਜੇ ਜੇਲ ਜੂਲ ਹੋ ਜੂਗੀ ਤੇ ਵੱਡੇ ਲੀਡਰ ਬਣ ਕੇ ਨਿਕਲੋਗੇ ਫਿਰ ਉਹਨਾਂ ਨੇ ਆਪਣੇ ਬਿਆਨ ਤੇ ਮਾਫੀ ਮੰਗੀ ਸੀ। ਇਹੀ ਖੱਟੜ ਸਾਹਿਬ ਨੇ ਜਿਨ ਜਿਨ੍ਹਾਂ ਨੇ ਜਿਨ੍ਹਾਂ ਨੇ ਸ਼ਹੀਦ ਸੁਸ਼ੀਲ ਕੁਮਾਰ ਸੁਸ਼ੀਲ ਕਾਂਜਲਾ ਜੀ ਨੂੰ ਸ਼ਹੀਦ ਕੀਤਾ ਸੀ ਉਹਨਾਂ ਦੇ ਐਸ.ਡੀ.ਐਮ ਨੇ ਕਿਹਾ ਸੀ ਵੀ ਸਿਰ ਤੇ ਡਾਂਗਾ ਮਾਰੋ। ਤੋਂ ਉਹਨਾਂ ਦੇ ਬਿਆਨਾਂ ਵਾਲੇ ਬੜੇ ਮਸ਼ਹੂਰ ਨੇ। ਤੋਂ ਇਸ ਕਰਕੇ ਬਿਆਨਬਾਜ਼ੀ ਹਰਿਆਣੇ ਦੇ ਇਲੈਕਸ਼ਨਾਂ ਨੂੰ ਧਿਆਨ ਵਿੱਚ ਰੱਖ ਕੇ ਕੀਤੀ ਜਾ ਰਹੀ ਆ। ਸਾਦੇ ਮੁੱਦੇ ਨੂੰ ਡੀਰੇਲ ਕਰ ਲਈ ਕਿਸਾਨਾਂ ਦੇ ਐਕਸ਼ਨ ਨੂੰ ਖਰਾਬ ਕਰ ਲਈ ਇੱਕ ਬੰਨੇ ਸ਼ਿਵਰਾ ਚੌਹਰਾਨ ਕਹਿ ਰਿਹਾ ਸੀ ਤੱਕ ਕਿਸਾਨਾਂ ਨਾਲ ਮੀਟਿੰਗਾਂ ਕਰ ਰਹੇ ਆ ਉਹ ਵੀ ਟਾਈਮਸ ਕੰਟਰੋਲ ਕਰਦਾ ਇਹ ਸਾਰਾ ਕੁਝ ਗਿਣ ਮਿਥ ਕੇ ਹੋ ਰਿਹਾ ਹਰਿਆਣੇ ਦੇ ਲੋਕ ਖੱਟਰ ਸਾਹਿਬ ਨੂੰ 8 ਅਕਤੂਬਰ ਤੱਕ ਜਵਾਬ ਆਜਣਾ 5 ਅਕਤੂਬਰ ਨੂੰ ਜਵਾਬ ਮਿਲ ਗਿਆ 8 ਅਕਤੂਬਰ ਨੂੰ ਆਜਣਾ ਵੀ ਖੱਟਰ ਸਾਹਿਬ ਦੇ ਫੈਸਲੇ ਨਾਲ ਹਰਿਆਣਾ ਖੁਸ਼ ਆ ਕਿ ਨਹੀਂ ਖੁਸ਼ ਆ ਪਹਿਲੋਂ ਅਨਲਵਿਚ ਜੀ ਉਹਨਾਂ ਸੱਚ ਬੋਲਦਾ ਸੀ ਵੀ ਜੋ ਬਾਰਡਰਾਂ ਤੇ ਗੋਲੀ ਚੱਲੀ ਆ ਜੋ ਕਰੀ ਵੀ ਹੋਇਆ ਮੈਂ ਉਹਦੀ ਜ਼ਿੰਮੇਵਾਰੀ ਤੋਂ ਭੱਜਦਾ ਨਹੀਂ ਹੈਗਾ ਤੋ ਹੁਣ ਖੱਟਰ ਸਾਹਿਬ ਨੇ ਸ਼ਹੀਦ ਸੁਪ ਕਰਨ ਦੇ ਕਤਲ ਨਾਲ ਹੱਥ ਰੰਗੇ ਆ ਜੋ ਜ਼ੁਲਮ ਬਟਰਾਤੇ ਹੋਏ ਤੇ ਮੂੰਹ ਦੇ ਵਿੱਚੋਂ ਸੱਚ ਨਿਕਲ ਗਿਆ ਪਾਪ ਦਾ ਘੜਾ ਭਰ ਚੁੱਕਾ ਤੋ ਭੱਜਾ ਵਾ ਹੁਣ ਤੇ ਸਾਰਾ ਕੋ ਸੱਚ ਲੋਕਾਂ ਦੇ ਸਾਹਮਣੇ ਆ ਜਾਣਾ ਜਿਹੜਾ ਕੰਗਨੌਰ ਨਾਲ ਉਹ ਜੀ ਕਹਿ ਰਹੀ ਨੇ ਵੀ ਮੇਰਾ ਇਹ ਨਿੱਜੀ ਬਿਆਨ ਆ ਕੱਲ ਵਾਲਾ ਤੋ ਕੰਗਨੌਰ ਜਾਉ ਜੀ ਐਮਪੀ ਨੇ ਨਿੱਜੀ ਕਿਹਾ ਉਹਨਾਂ ਦਾ ਗਲਤ ਬਿਆਨ ਸੱਚ ਨਹੀਂ ਹੋ ਜਣਾ ਜਿਸ ਮੁੱਦੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਮਾਫੀ ਮੰਗ ਚੁੱਕੇ ਹੋਣ ਜਿਸ ਮੁੱਦੇ ਤੇ ਸਰਕਾਰ ਤੇ ਭਾਜਪਾ ਪਿੱਛੇ ਚਲ ਚੁਕਿ ਉਹਨਾਂ ਦੀ ਚੁਣੀ ਹੋਈ ਐਮਪੀ ਬਿਆਨ ਦੇਵੇ ਉਹਦੇ ਖਿਲਾਫ ਪਾਰਟੀ ਦੀ ਜਾਂਚਤਾ ਕਾਰਵਾਈ ਬੰਦ ਹੀ ਹੈਗੀ ਆ ਪਰ ਸਾਨੂੰ ਪਤਾ ਵਾ ਵੀ ਗਿਣਮਿਤ ਕੇ ਭਾਜਪਾ ਸਾਰੇ ਬਿਆਨ ਦਵਾ ਰਹੀ ਹੈਗੀ ਆ ਤੇ ਅਜੇ 5 ਅਕਤੂਬਰ ਤੋਂ ਇਹ ਬਿਆਨਬਾਜ਼ੀ ਐਦਾਂ ਜਾਰੀ ਰਹੂਗੀ ਫਿਰ ਇਹ ਮਹਾਰਾਸ਼ਟਰ ਦੀ ਇਲੈਕਸ਼ਨ ਨੂੰ ਵੀ ਸਾਹਮਣੇ ਦੇ ਕੇ ਕੀਤੀ ਜਾਊਗੀ ਤੋ ਇਹ ਹਰਿਆਣੇ ਦੇ ਲੋਕਾਂ ਨੇ ਆਉਣ ਵਾਲੇ ਸਮੇਂ ਤੇ ਸਾਰੀਆਂ ਗੱਲਾਂ ਦਾ ਜਵਾਬ ਦੇਣਾ ਵਾ ਔਰ ਸਾਰਾ ਦੇਸ਼ ਜਾਣਦਾ ਹੈਗਾ ਵਾ ਕਿ ਕੌਣ ਕਿਸਾਨ ਨੇ ਤੇ ਕੌਣ ਅਖੌਤੀ ਲੋਕਤੰਤਰ ਦੇ ਚੁਣੇ ਹੋਏ ਨਮਾਇंदे ਨੇ ਜਿਹੜੇ ਪਰਦੇ ਦੇ ਪਿੱਛੇ ਬੁਰਕੇ ਦੇ ਪਿੱਛੇ ਡਿਕਟੇਟਰਸ਼ਿਪ ਕਰਦੇ ਨੇ ਔਰ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕਰਦੇ ਨੇ ਧੰਨਵਾਦ